ਤੇ ਅੱਜ ਮੰਡੀ 'ਚ ਮਾਲ ਬਹੁਤ ਜ਼ਬਰਦਸਤ ਆਇਆ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੁਹਾਨੂੰ ਘਰੇਲੂ ਮੱਝ ਦਿਖਾਉਣਾ ਇੱਕ, ਤੇ ਇਹਦੀ ਵੀ ਸਾਰੀ ਡਿਟੇਲ ਪੁੱਛਾਂਗੇ। ਇਹ ਬੰਦਿਆਂ ਦਾ ਕੋਈ ਵਪਾਰ ਦਾ ਕੰਮ ਨਹੀਂ। ਇਹ ਆਹ ਬਾਈ ਹੋਰੇ ਨੇਗੇ ਤੇ ਇਹ ਕਹਿੰਦੇ ਵੀ ਅਸੀਂ ਤਾਂ ਆਪਦੇ ਘਰੋਂ ਲਿਆਏ ਆ ਤੇ ਕੋਈ ਵਪਾਰ ਵਪੂਰ ਨਹੀਂ ਹੈਗਾ ਸਾਡਾ। ਤੇ ਸੱਚੀ ਗੱਲ ਦੱਸਣਗੇ, ਬੰਦੇ ਸਹੀ ਨੇ। ਕਿੰਨਵੇਂ ਸੂਏ ਬਾਈ ਇਹ, ਪਹਿਲਾਂ ਤਾਂ ਇਹ ਦੱਸ।
ਦੂਜੇ ਸੂਏ ਬਾਈ।
ਦੂਜੇ ਸੂਏ ਹੈ, ਬਿਲਕੁਲ ਸਹੀ ਗੱਲ ਆ। ਆਰਡਰ ਉਡਰ ਚੰਗਾ ਬਣਾਇਆ ਹੋਇਆ।
ਹਾਂ ਬਾਈ।
ਤੇ ਇਹਦੇ ਪਹਿਲੇ ਸੂਏ ਦਾ ਕੀ ਰਿਕਾਰਡ ਹੈਗਾ ਦੁੱਧ ਦਾ?
ਪਹਿਲੇ ਸੂਏ 14 ਲੀਟਰ ਦਿੱਤਾ ਬਾਈ।
14 ਲੀਟਰ ਦਿੱਤਾ। ਅੱਛਾ, ਤੇ ਇਹਦੇ ਕੋਈ ਸੀਮਨ ਸੂਮਨ ਬਾਰੇ ਪਤਾ ਤੁਹਾਨੂੰ ਵੀ ਇਹ ਕਿਹੜੇ ਦੀ ਕੱਟੀ ਆ? ਕੱਟੀ ਕੋਈ ਨਸਲ ਦੀ ਆ ਇਹ ਝੋਟੀ ਕੋਈ?
ਸੀਮਨ ਹਾਂ, ਝੋਟੀ ਨਸਲ ਦੀ ਹੈ।
ਹਾਂ
ਝੋਟੀ ਆਪ ਟੀਕੇ ਦੀ ਸੀਗੀ ਤੇ ਕੱਟੀ ਦੇ ਵੀ ਟੀਕਾ ਹੈ ਸਰਕਾਰੀ।
ਹਾਂ,
ਐ ਨਹੀਂ ਕਹਿੰਦੇ ਐਵੇਂ ਗੱਪ ਮਾਰੀ ਜਾਈਏ ਫਲਾਨੇ।
ਐਵੇਂ ਫਿਰ ਗੱਪ ਦੀ ਤਾਂ ਕੋਈ ਆਈਡੀ ਕਦੋਂ ਆਪਾਂ ਕਿਹੜਾ ਟੀਕੇ ਫਿਰ ਸਾਂਭਦੇ ਆ, ਮੈਂ ਭਰਾਇਆਗਾ ਕਦੋਂ ਮੈਨੂੰ ਨਹੀਂ ਪਤਾ।
ਹਾਂ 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 ਹਾਂ।
ਤੇ ਅੱਛਾ, ਤੇ ਹੁਣ ਦੁੱਧ ਕਿੰਨਾ ਕੱਢੂ ਭਲਾ ਇਹ?
ਐਤਕੀ ਬਾਈ 16 17 ਦੇ ਜਮਾ।
16 17 ਕੱਢੂ।
ਹਾਂ, ਜਮਾ ਆਰਾਮ ਨਾਲ।
ਤੇ ਪਿੰਡ ਕਿਹੜਾ ਆਪਣਾ? ਇੱਧਰ ਹੋਈ ਮਾੜਾ ਯਾਰ।
ਪਿੰਡ ਕੁੱਦੂ ਵਾਲਾ।
ਘੁੱਦੂ ਵਾਲਾ, ਇਹ ਮਾਨਸਾ ਚ ਪੈਂਦਾ ਘੁੱਦੂ ਵਾਲਾ ਦਾ ਹੈ।
ਹਾਂ ਹਾਂ, ਮਾਨਸਾ ਜੀ।
ਤੇ ਦੂਜੇ ਸੂਏ ਆ, ਤੇ ਦੁੱਧ ਹੁਣ ਕਿੰਨਾ ਕੱਢਦੀ ਐ ਇਸ ਵੇਲੇ, ਕਿੰਨਾ ਤਿਆਰ ਹੈ?
ਦੁੱਧ ਹੁਣ 15 ਲੀਟਰ ਤਿਆਰ ਹੈ।
ਭਾਵੇਂ ਚੋਲੇ ਇੱਕ ਡੰਗ ਚੋਵੇ, ਦੋ ਡੰਗ ਚੋਵੇ।
ਹਾਂ, ਦੋ ਡੰਗ ਚਾਰ ਡੰਗ ਚੋਲੇ ਯਾਰ।
ਅੱਛਾ, ਤੇ ਮਗਰ ਇਹਦੇ ਕੱਟੀ ਕੱਟੀ ਹੈ, ਟੀਕੇ ਦੀ ਕੱਟੀ ਹੈ।
ਹਾਂ, ਕੱਟੀ ਬਾਈ, ਕੱਟੀ ਟੀਕੇ ਦੀ ਕੱਟੀ ਆ।
ਜਾਂਦੀ ਪਤਾ ਆਪਾਂ ਰੱਖਦੇ ਨਹੀਂ ਹੁੰਦੇ ਵੀ ਯਾਰ ਕਿਹੜਾ ਕਿਹੜਾ ਨਾ ਹਨਾ।
ਹਾਂ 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 ਹਾਂ, ਉਹੀ ਤਾਂ ਮੈਂ ਤੈਨੂੰ ਪਹਿਲੀ
ਅੱਛਾ, ਤੇ ਹੁਣ ਸੇਲ ਕਿੰਨੇ ਦੀ ਕਰੇਗਾ?
ਸੇਲ 180 ਦੀ ਕਰਾਂ।
81 ਤੇ ਮੌਕੇ ਤੇ।
ਮੌਕੇ ਤੇ ਕੋਈ ਮਾਨਤਾਨ ਕਰਦਾ ਹੈ 5-7 ਹਜ਼ਾਰ।
ਅੱਛਾ, ਤੇ ਪਿੰਡ ਤੋਂ ਤੁਸੀਂ ਦਿੱਤਾ? ਅੱਛਾ, ਘੁੱਦਾ।
ਹਾਂ, ਮੋਬਾਈਲ 98730 30359।
ਤੇ ਮੋਬਾਈਲ ਨੰਬਰ? ਹਾਂ, ਤੇ ਤੇਰੀ ਆਪ ਦੀ ਪਾਲੀ ਹੋਈ ਕੱਟੀ ਆ ਇਹ?
ਹਾਂ ਹਾਂ ਵੀ ਆਪਦੀ ਆਪਦੀ ਬਹੁਤ ਚੰਗੀ ਰਵੇ ਦੀ, ਘਰ ਦੇ ਰਵੇ ਦੀ ਝੋਟੀ ਹੈ।
ਠੀਕ ਹੈ। ਲੈ ਬਾਈ ਤਸੱਲੀ ਨਾਲ ਇੱਕ ਡੰਗ ਚੋਵੇ, ਦੋ ਚੋਵੇ।
ਘਰ ਦੇ ਰਵੇ ਦੀ ਝੋਟੀ ਹੈ।
ਅੱਛਾ, ਘਰ ਦੇ ਰਵੇ ਦੀ ਝੋਟੀ ਆ, ਆਪ ਦਾ ਰਵਾ ਜਾਂਦੀ।
ਹਾਂਜੀ ਹਾਂਜੀ।
ਠੀਕ ਹੈ। ਠੰਡੀ ਸੀਲ ਕਿਵੇਂ ਆ?
ਠੰਡੀ ਹੈ ਜਮਾਂ। ਹਾਂ, ਜਮਾ ਮਹਾ ਬਾਹਲੀ ਠੰਡੀ ਨਾ ਨਾ ਕੁਛ ਵੀ ਨਹੀਂ ਯਾਰ, ਨਾ ਤੂੰ ਆ।
ਕੋਈ ਹੱਥ ਹੁੱਥ ਚ ਲੱਗਣਾ ਇਹ ਚੋਂ? ਅੱਛਾ, ਕੋਈ ਬੰਦਾ ਚੋਵੇ, ਬੁੜੀ ਚੋਵੇ, ਕੋਈ ਗੱਲ ਨਹੀਂ।
ਤੂੰ ਦੇਖ ਤਾਂ ਸਹੀ ਝੋਟੀ ਤਾਂ ਦੇਖ ਤੂੰ, ਬਾਹਲੀ ਤਕੜੀ ਝੋਟੀ ਹੈ ਯਾਰ,
ਅੱਛਾ, ਠੀਕ ਹੈ। ਆ ਲੈ ਬਾਈ ਸੰਪਰਕ ਕਰ ਲਓ।
ਬਾਹਲੀ ਠੰਡੀ ਸੀਲ ਝੋਟੀ ਹੈ।
ਅੱਛਾ, ਠੀਕ। ਨੇ ਇੱਕ ਹੋਰ ਮੌੜ ਮੰਡੀ ਤੇ ਅੱਜ ਤੇ ਟੌਪ ਦਾ ਨਗੀਨਾ ਕਹਿੰਦੇ ਹੁੰਦੇ ਆ ਵੀ ਬੂਰੀ, ਤੇ ਪੁੱਛਾਂਗੇ ਵੀ ਕੀ ਰੇਟ ਰਹਿੰਦਾ ਇਹਦਾ, ਵੀ ਦੁੱਧ ਕੀ ਕਿੰਨਾ ਤੇ ਕਿਵੇਂ ਸੂਏ ਆ, ਸਾਰੀ ਡਿਟੇਲ ਪੁੱਛਾਂਗੇ। ਤੇ ਇੱਕ ਮਿੰਟ ਤੋਰਾ ਤਾਰਾ ਕਰਾ ਦੇ ਚੈੱਕ। ਤੇ ਆ ਲਓ ਜੀ, ਥਾਂ ਥੋੜਾ ਥੋੜਾ ਜਿਹਾ, ਤੇ ਇੱਕ ਵਾਰੀ ਆਰਡਰ ਉਡਰ ਦੇਖੋ ਕਰਮ ਵਾਲੀ ਦਾ, ਤੇ ਲੰਮੇ ਥਣ ਮੁੱਠੀ। ਆ ਜਾ, ਮੋੜ ਲਿਆ, ਮੋੜ ਲਿਆ। ਤੇ ਕੱਟੂ ਦਾ ਕਰਦੀ ਆ ਥੋੜਾ ਜਿਹਾ, ਪੁੱਛਾਂਗੇ ਇਹਦੀ ਸਾਰੀ ਡਿਟੇਲ। ਪੇਸ਼ ਕਰੋ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਤੇ ਆਹ ਆਰਡਰ ਹੈਗਾ, ਆ ਲਓ ਜੀ। ਆ ਬੱਚਾ ਮਗਰ ਕੀ ਹੈ ਬਾਈ? ਕੱਟਾ ਮਗਰ ਕੱਟਾ ਹੈ। ਅੱਛਾ, ਇੱਕ ਮਿੰਟ ਉਧਰ ਦੀ ਜਾਂਦਾ ਮੈਂ।
ਆ ਜਾ ਉਰੇ। ਅੱਛਾ, ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
12 ਲੀਟਰ ਦੁੱਧ ਆ ਜੀ, ਤਿਆਰ ਤਿਆਰ।
12 ਲੀਟਰ ਤਿਆਰ ਹੈ।
ਹਾਂਜੀ।
ਅੱਛਾ, ਤੇ ਸੂਏ ਕਿਵੇਂ ਹੋਏ?
ਤੀਜੇ ਹੈਗੀ ਆ ਜੀ।
ਤੀਜੇ ਆ।
ਹਾਂਜੀ।
ਤੇ ਮਗਰ ਕੱਟਾ?
ਮਗਰ ਕੱਟਾ ਜੀ।
ਤੇ ਕਿੰਨੇ ਦੀ ਸੇਲ ਕਰਨੀ ਹੈ?
1.45 ਜੀ, 1.45 ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
1.45। ਹਾਂ, ਬਾਕੀ ਮੌਕੇ ਤੇ।
ਹਾਂਜੀ।
ਪਿੰਡ ਕਿਹੜਾ?
ਪਿੰਡ ਚਾਓ 12 ਪ੍ਰੇਮ।
ਚੋ ਬਠਿੰਡੇ ਵਾਲਾ ਜ਼ਿਲ੍ਹਾ।
ਹਾਂ, ਇੱਕ ਆਹ ਜੀ।
ਅੱਛਾ, ਤੇ ਇੱਕ ਆਹ ਨਾਗਾ। ਅੱਛਾ, ਇਹ ਕਿੰਨੇ ਕੁ ਚਿਰ ਦੀ ਸੂਈ ਹੈ?
ਇਹਨੂੰ ਤਾਂ ਹੋ ਗਿਆ ਹੋਣੇ 15 ਦਿਨ ਜੀ।
ਬੱਚਾ ਇਹਦਾ ਆਹ।
ਆਹ ਹਾਂਜੀ।
ਅੱਛਾ, ਤੇ ਇਹਦੇ ਥੱਲੇ ਕਿੰਨੇ ਲੀਟਰ ਹੈ?
ਇਹਦੇ ਥੱਲੇ ਹੈਗਾ 8 ਲੀਟਰ।
8 ਲੀਟਰ ਹੈਗਾ।
ਹਾਂ, ਤਿਆਰ ਆ ਜੀ।
ਕਿੰਨੇ ਲੀਟਰ ਦੁੱਧ ਤਿਆਰ ਹੈ ਥੱਲੇ?
8 ਲੀਟਰ ਜੀ ਤਿਆਰ ਆ। ਇਹ ਤਾਂ 7 15 ਕੁ ਦਿਨ ਹੋਏ ਆ, ਤਾਂ ਕੜਕੜ ਚੱਲੇ ਹੀ ਨਹੀਂ, ਇਹਨੇ ਚਲਾਇਆ ਹੀ ਨਹੀਂ ਮਾਰ।
ਅੱਛਾ, ਠੀਕ ਹੈ।
ਹਾਂ, ਚਾਰ।
ਤੇ ਇਹਦੀ ਕੀ ਡਿਮਾਂਡ ਹੈ?
ਇਹਦਾ 1.40।
1.40।
ਹਾਂਜੀ।
ਤੇ ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦੇ ਤੇਰਾ
98784 66762।
ਇੱਕ ਵਾਰੀ ਫਿਰ ਬੋਲ।
98784 66762।
ਪਿੰਡ?
ਚੌਕੇ ਰਾਮਪੁਰਾ ਫੂਲ।
ਠੀਕ ਹੈ, ਅੱਲਾ ਬਾਈ ਸੰਪਰਕ ਕਰ ਲੈ। ਦੀਪ ਕੋਲੇ ਤਿੰਨ ਡੰਗਰ ਨੇਗੇ, ਇੱਕ ਤੇ ਦੋ ਤੇ ਤਿੰਨ। ਇੱਕ ਆ ਬੂਰੀ, ਤੇ ਪਹਿਲਾਂ ਬੂਰੀ ਤੋਰ ਦੇ ਬਾਈ, ਇਹਨੂੰ ਬੂਰੀ ਤੋਰ ਕੇ ਦਿਖਾਉਣਾ ਇੱਕ ਵਾਰੀ।
ਹਾਂਜੀ ਹਾਂ।
ਤੇ ਹੋ ਸਕਦਾ ਇਹ ਝੋਟੀ ਪਹਿਲੀ ਹੋਵੇ, ਪਹਿਲਣੀ ਹੋਵੇ। ਤੇ ਪੁੱਛਾਂ, ਦੋ ਦੰਦ ਕੱਟੀ ਆ ਹਜੇ, ਪਹਿਲਣ ਵਾਲਾ।
ਪਹਿਲਣਾ ਦੋ ਦੰਦ ਕੱਟੀ ਹੈ ਜੀ।
ਫੇਸ ਕਰੋ ਇੱਕ ਵਾਰੀ ਚੈੱਕ ਕਰ ਮਾਲ ਦਾ। ਤੇ ਕੱਦ ਕਾਠ ਵੀ ਸੋਹਣਾ ਬਣਾਇਆ ਹੋਇਆ ਹੈਗਾ ਕੱਟੀ ਨੇ। ਤੇ ਆਰਡਰ ਦੇਖੋ ਇੱਕ ਵਾਰੀ, ਗੈਪ ਵਾਲਾ ਥਣ ਲੱਗਿਆ ਹੋਇਆ ਮੁੱਠੀ, ਤੇ ਤੋਰ ਤਾਰ ਦੀ ਬੜੀ ਖੁੱਲੀ ਹੈਗੀ, ਤੇ ਖੁੱਲਾ ਸਿੰਗ। ਇਹ ਆ ਲਓ ਜੀ, ਤੋਰ ਗਿਆ ਨਹੀਂ ਬੰਨ ਕੇ ਫਿਰ ਦੱਸ ਇਹਦੀ ਡਿਟੇਲ ਸਾਰੀ। ਤੋਰਾ ਤਾਰਾ ਕਰੋ ਜੀ ਇੱਕ ਵਾਰ ਚੈੱਕ। ਆ ਲਓ ਜੀ, ਇਹਦੀ ਵੀ ਡਿਟੇਲ ਪੁੱਛਦੇ ਹਾਂ। ਖਾਲਸਾ ਜੀ,
ਹਾਂਜੀ
ਕਿੰਨੇ ਦਿਨ ਹੋਇਆ ਸੂਈ ਨੂੰ?
ਹਾਂਜੀ।
ਕਹਾ ਜੇ ਕੱਚੀ ਆ ਇਹ?
ਕੱਚੀ ਹੈ ਜੀ, ਰਹਿੰਦਾ ਹਫਤਾ ਸੂਣ ਨੂੰ।
ਹਫਤੇ ਦੀ ਕੱਚੀ ਆ।
ਹਾਂਜੀ ਹਾਂ।
ਅੱਛਾ, ਆਰਡਰ ਚੰਗਾ ਬਣਾਇਆ ਹੋਇਆ।
ਹਾਂਜੀ ਹਾਂ।
ਤੇ ਕਿੱਥੋਂ ਤੱਕ ਦੀ ਉਮੀਦ ਆ ਹੁਣ ਦੁੱਧ ਦੀ ਇਹਦੇ ਥੱਲੇ?
ਦੁੱਧ ਦੇਊਗੀ ਇਹ 11 ਕਿਲੋ, 11-12 ਕਿਲੋ ਦੇਊ ਆਰਾਮ ਨਾਲ।
11-12 ਲੀਟਰ ਦੇਊਗੇ।
ਹਾਂਜੀ, ਆਰਾਮ ਨਾਲ।
ਅੱਛਾ, ਆਪਣੀ ਘਰ ਦੀ ਕੱਟੀ ਹੈ?
ਨਾ ਜੀ ਨਾ, ਆਪਾਂ ਨੇ ਲਈ ਹੈ, ਵਪਾਰ ਦੀ ਹੈ ਜੀ।
ਵਪਾਰ ਕਰਦੇ ਹੋ, ਠੀਕ ਹੈ।
ਹਾਂਜੀ ਹਾਂ।
ਕਿੱਥੋਂ ਤੱਕ ਛੱਡੇਗਾ?
ਇਹ ਦੇਵਾਂਗੇ ਜੀ 1.35 ਦੀ। ਹਾਂ ਨਾ।
ਹਾਂ ਨਾ, ਤੇ ਕੋਈ ਹੋਰ ਇਹ ਤੋਂ ਥੱਲੇ ਮਾਂ ਤਾਨ ਹੋ ਜਾਊਗਾ।
ਕੋਈ ਨਹੀਂ, ਮਾਨਤਾਨ ਕਰ ਦਿਆਂਗੇ। ਹਾਂਜੀ ਹਾਂ।
ਤੇ ਦੂਜੇ ਨੰਬਰ ਦੀ ਝੋਟੀ ਤੋਰ ਫਿਰ ਚੰਗਾ, ਫਿਰ ਇਕੱਠਿਆਂ ਦਾ ਪੁੱਛਾਂਗੇ, ਮੋਬਾਈਲ ਨੰਬਰ ਬੋਲ ਦੂੰਗਾ। ਇਹ ਆ ਲੈ ਜੀ, ਫੇਸ ਕਰੋ ਕਰਮਾਲ ਦਾ ਚੈੱਕ। ਇਹ ਵੀ ਮੈਨੂੰ ਪਹਿਲੇ ਨਹੀਂ ਲੱਗਦੀ ਹੈ, ਇਹ ਵੀ ਪਹਿਲਾਂ ਨਹੀਂ ਕੱਟੀ ਆ।
ਹਾਂਜੀ ਹਾਂ, ਪਹਿਲਾਂ ਨਹੀਂ।
ਇਹ ਆ ਲਓ ਜੀ, ਆ ਲਓ, ਤੇ ਆ ਝੋਟੀ ਵੀ ਇਸੇ ਬਾਈ ਕੋਲੇ ਆ। ਤੇ ਆ ਲਓ। ਇਹ ਵੀ ਮੈਂ ਕਹਿੰਦਾ ਕੱਚੀ ਆ ਹਜੇ ਕੁਛ ਦਿਨਾਂ ਦੀ, ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂ, ਹਫ਼ਤੇ ਦੀ ਕੱਚੀ ਹੈ ਜੀ।
ਤੇ ਕਿੰਨਾ ਦੁੱਧ ਕੱਢੂ ਇਹ?
ਇਹ ਤਾਂ ਦੇ 14-15 ਕਿਲੋ ਜੀ।
ਪਹਿਲਾਂ ਨਾ ਇਹ ਵੀ ਝੋਟੀ, ਪਹਿਲੀ ਨਹੀਂ ਇਹ ਵੀ ਝੋਟੀ।
ਹਾਂਜੀ, ਪਹਿਲਣ ਹੈ ਜੀ। ਹਾਂਜੀ।
ਠੀਕ ਹੈ। ਇਹਦਾ ਕੀ ਰੇਟ? ਇਹਦਾ 1.5 ਲੱਖ। ਤੇ ਆ ਚੱਲ ਤੋਰਦੇ ਆ ਦੂਜੇ ਨੰਬਰ ਦੀ ਤੋਰ ਇੱਕ ਵਾਰੀ। ਆ ਲਓ ਜੀ, ਇਹ ਵੀ ਹਜੇ ਕੱਚੀ ਆ, ਕਿਆ ਇੱਕ ਦਿਨਾਂ ਦੀ ਹਜੇ 10 ਦਿਨ ਲੈ ਜੂ ਇਹ ਵੀ।
ਹਾਂਜੀ, ਲੈਂਦੀ ਆ 10 ਦਿਨ। ਹਾਂਜੀ,
ਠੀਕ ਹੈ। ਇਹਨੂੰ ਕੀ ਰੇਟ ਚ ਹੈਗਾ?
ਇਹ 140 ਮੁੱਲ ਕਰਦੇ ਜੀ।
140। ਠੀਕ ਹੈ। ਇਹਦਾ 140।
ਹਾਂਜੀ।
ਤੇ ਆ ਪੂਛਲੀ ਦਾ
ਇਹਦਾ 1.5 ਲੱਖ ਜੀ।
ਤੇ ਇਹਦਾ ਬੂਰੀ ਦਾ 140।
140।
ਹਾਂਜੀ।
ਅੱਛਾ, ਤੇ ਆਪ ਐਡਰੈਸ ਦੇ ਦਿਓ ਤੁਹਾਡਾ, ਪਿੰਡ ਕਿਹੜਾ ਆਪਣਾ?
ਪਿੰਡ ਹਰਿਆਊ ਜੀ।
ਹਾਂ, ਰੇਊ ਡਸਕਾ।
ਹਾਂਜੀ ਹਾਂਜੀ, ਹਰਿਆਊ ਡਸਕਾ ਜੀ, ਜ਼ਿਲ੍ਹਾ ਸੰਗਰੂਰ ਜੀ।
ਹਾਂ, ਇਹ ਬੁਢਲਾਡੇ ਦੇ ਪਹਿਲੇ ਪਾਸੇ ਨਹੀਂ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ ਇੱਕ ਵਾਰ।
98150 ਜੀ, 19637।
ਹਾਂ, ਇੱਕ ਵਾਰੀ ਫਿਰ ਬੋਲਿਓ।
98150 19637।
ਹੂੰ। ਤੇ ਘਰੇ ਹੋਰ ਵੀ ਡੰਗਰ ਰੱਖ ਦੋਗੇ?
ਹਾਂਜੀ ਹਾਂ, ਘਰੇ ਹੁੰਦੇ ਨੇ।
ਅੱਛਾ, ਪੰਜ ਚਾਰ ਡੰਗਰ ਹੁੰਦੇ ਨੇ, ਜੇ ਕੋਈ ਦੂਰੋਂ ਨੇੜੋਂ ਚੱਲ ਕੇ ਆਵੇ ਬੰਦਾ,
ਹਾਂਜੀ ਹਾਂ। ਹਾਂਜੀ ਹਾਂ, ਵਧੀਆ ਟੌਪ ਦੀਆਂ ਮੱਝਾਂ ਦੇ ਦਾਂਗੇ ਜੀ ਖਰੀਦ।
ਇੱਕ ਡੰਗ ਚੋਵੇ, ਦੋ ਚੋਵੇ, ਤਸੱਲੀ ਕਰਕੇ।
ਚਾਹੇ ਚਾਰ ਡੰਗ ਚ ਹੋਵੇ ਜੀ, ਕੋਈ ਪਰਵਾਹ ਨਹੀਂ।
ਅੱਛਾ, ਲੈ ਮੋਬਾਈਲ ਇੱਕ ਵਾਰੀ ਫੇਰ ਬੋਲ ਦੇ।
98150 19637।
ਆ ਲੈ ਬਾਈ, ਆ ਮਾਲ ਆ ਬਾਈ ਕੋਲੇ। ਏਜੰਸੀ ਇਹ ਪੰਜਾਬ ਏਜੰਸੀ ਆ, ਪੰਜਾਬ ਏਜੰਸੀ ਆ।
ਜਰਸੀ ਹੈ। ਹਾਂ, ਪੰਜਾਬ ਜਰਸੀ।
ਤੇ ਮਗਰ ਬੱਚੀ ਆ, ਇਹ ਟੀਕੇ ਦੀ ਆ।
ਹਾਂ, ਮਗਰ ਬੱਚੀ ਘੇਰਾ। ਹਾਂ, ਠੀਕ ਹੈ ਜੀ।
ਅੱਛਾ, ਇਹ ਵੀ ਪਿਓਰ ਹੈ ਨਾ।
ਹਾਂ ਹਾਂ ਹਾਂ।
ਤੇ ਇਹਦੇ ਥੱਲੇ ਦੁੱਧ ਕਿੰਨਾ ਹੁਣ?
ਦੁੱਧ ਬਈ 18 ਲੀਟਰ।
18 ਲੀਟਰ ਹੈ।
ਹਾਂ।
ਅੱਛਾ, ਤੇ ਸੂਏ ਕਿਵੇਂ ਹੋਏ ਬੱਚੀ?
ਸੂਆ ਬਈ ਤੀਜਾ ਸੂਆ।
ਤੀਜੇ ਸੂਏ ਆ।
ਹਾਂਜੀ ਹਾਂ।
ਦੁੱਧ 18 ਲੀਟਰ।
ਹਾਂ, 18 ਲੀਟਰ।
ਤੇ ਸੇਲ ਕਿੰਨੇ ਦੀ ਕਰਨੀ ਹੁਣ ਆਪਾਂ?
ਸੇਲ ਬਈ 60,000 ਦੀ। ਹਾਂ ਨਾ ਬਸ।
ਹਾਂ ਨਾ 60,000 ਦੀ।
ਹਾਂ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ 98728 98273।
ਹਾਂ, ਇੱਕ ਵਾਰੀ ਫੇਰ ਬੋਲੀ।
98728 98273।
ਹਾਂ, ਠੀਕ ਹੈ। ਠੰਡੀ ਸੀਲ ਕਿਵੇਂ ਆ?
ਹਾਂ, ਪੂਰੀ ਠੰਡੀ ਸੀਲ ਹੈ।
ਹੱਥ ਲਾਈ ਮਾੜਾ ਜਿਹਾ, ਕੋਈ ਬਾਹਲਾ ਤਾਂ ਨਹੀਂ ਕਰਦੀ?
ਨਾ ਨਾ, ਕੁਛ ਨਹੀਂ।
ਇਹ ਠੰਡੀਆਂ ਸੀਲ ਤਾਂ ਇਹ ਬਹੁਤ ਹੁੰਦੀਆਂ ਹਨਾ। ਠੀਕ ਹੈ। ਲੈ ਬਾਈ, ਸੰਪਰਕ ਕਰ ਲਿਓ ਬਾਈ ਨਾਲ।
ਹਾਂ, ਧਾਰ ਥੋੜੀ ਪੋਲੀ ਹੈ ਪੂਰੀ।
ਹਾਂ, ਧਾਰ ਬੜੀ ਪੋਲੀ ਆ।
ਹਾਂ।
ਕੋਈ ਇਹ ਹੱਥ ਦਾ ਤਾਂ ਨਹੀਂ ਕਰਦੀ ਕੋਈ ਬੰਦਾ ਚੋਵੇ ਬੁੱਝੇ?
ਨਾ ਕਹਾਂ ਦੋ ਕੋਈ ਮਰਜ਼ੀ ਚੋਈ ਜਾਵੇ ਬੱਲ ਬੱਲ ਕੇ।
ਅੱਛਾ, ਠੀਕ ਹੈ। ਪਿੰਡ ਕਿਹੜਾ ਆਪਣਾ?
ਪਿੰਡ ਕਿਸ਼ਨਗੜ੍ਹ।
ਕਿਸ਼ਨਗੜ੍ਹ। ਠੀਕ ਹੈ। ਥੋੜੀ ਜਿਹੀ ਲੈ ਬਈ, ਅੱਜ ਆਏ ਆ ਮੌੜ ਮੰਡੀ ਤੇ 20 ਤਰੀਕ ਦੀ, ਤੇ ਦਿਖਾਉਂਦੇ ਆ ਫਿਰ ਚੰਗੇ ਆਰਡਰ ਦੀ ਮਾਲਕ ਹੈਗੀ। ਤੇ ਤੋਰਾ ਤਾਰਾ ਫੇਸ ਕੁਆਲਿਟੀ ਕਰੋ ਇੱਕ ਵਾਰੀ ਮੱਝ ਦੀ ਚੈੱਕ, ਫਿਰ ਤੋਰਾ ਤਾਰਾ ਕਰੋ ਇੱਕ ਵਾਰੀ। ਇਹ ਆ ਲਓ, ਚਾਰੇ ਥਣ ਤੇ ਚਾਰੇ ਗੈਪ ਵਾਲੇ ਨੇ, ਚੰਗੀ ਬਾਡੀ ਬਣਤਰ ਦੀ ਮੱਝ ਬਣੀ ਹੋਈ ਆ। ਤੇ ਇਹ ਸਿੰਗ ਥੋੜਾ ਖੁੱਲਾ, ਤੇ ਪੁੱਛਾਂਗੇ ਤੋਂ ਕੀ ਰੇਟ ਨਿਕਲਦਾ। ਆ ਲਓ, ਪੁੱਛਦੇ ਆ ਵੀ ਕਿਹੜਾ ਪਿੰਡ ਤੇ ਕਿੰਨਾ ਦੁੱਧ ਤੇ ਕਿੰਨੇ ਪੈਸੇ ਦੀ ਵੇਚੂ ਤੇ ਕਿੰਨੇ ਦੀ ਛੱਡੂ। ਇਹ ਬੱਚਾ ਕਿਹੜਾ ਮਗਰ ਜੀ ਇਹਦੇ?
ਉਹ ਜੀ ਕੱਟੀ ਆ।
ਕੱਟੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ ਨੂੰ ਹੋਏ 8 10 ਦਿਨ।
8-10 ਦਿਨ ਹੋ ਗਏ। ਅੱਛਾ, ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢਦੀ ਆ?
ਹੁਣ ਦੁੱਧ ਹੈ 14 ਕਿਲੋ।
14 ਹੈ ਪੱਕਾ? ਸੂਏ ਕਿਵੇਂ ਆ?
ਤੀਜਾ।
ਹਾਂ, ਅੱਛਾ, ਤੀਜਾ। ਤੇ ਕਿੰਨੇ ਪੈਸਿਆਂ ਦੀ ਸੇਲ ਕਰੇਗਾ?
ਮੁੱਲ ਡੂਢ ਕਰਦੇ ਆ, 1.35 ਦੇਵਾਂਗੇ।
ਇੱਕ 1.35 ਦੀ,
35 ਦੇ। ਮੁੱਲ ਡੂਢ, ਮੁੱਲ ਡੇਢ, 1.35 ਦੇ ਦਿਆਂਗੇ।
1.35 ਦੇ ਦੋਗੇ। ਪਿੰਡ ਕਿਹੜਾ?
ਪਿੰਡ ਛੋਟੀ ਘੁੰਮਣ।
ਅੱਛਾ, ਤੇ ਮੋਬਾਈਲ ਨੰਬਰ
ਹੋਇਆ ਮੈਂ
ਯਾਦ ਨਹੀਂ? ਚੱਲ।
37129।
ਕਿੰਨਾ?
98553 37129।
ਹਾਂ, ਠੀਕ ਹੈ। ਆ ਲੈ ਬਾਈ। ਮੌੜ ਮੰਡੀ 'ਚ 7 ਵਜੇ ਜਾਮ ਲੱਗਣ ਲੱਗ ਗਿਆ ਗੱਡੀਆਂ ਦਾ ਤੇ 7 ਵਜੇ ਨੂੰ ਮੰਡੀ ਫੁੱਲ ਭਰ ਗਈ ਹੈ। ਖਵੀਰ ਸਿੰਘ ਪਿੰਡ ਤੁੰਗਵਾਲੀ ਤੋਂ। ਇਹਦੇ ਕੋਲੇ ਚੰਗੇ ਡੰਗਰ ਹੁੰਦੇ ਨੇ ਬਾਈ। ਕਹਿੰਦਾ ਅੱਜ ਵੀ 4 ਡੰਗਰ ਨੇ ਤੇ ਇੱਕ ਆਹ ਝੋਟੀ ਬਹੁਤ ਜ਼ਬਰਦਸਤ ਆ। ਸਾਰੀ ਡਿਟੇਲ ਪੁੱਛਾਂਗੇ ਵੀ ਕੀ ਰੇਟ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਵਧੀਆ ਜੀ।
ਕਿਹੜਾ ਪਿੰਡ ਹੈ?
ਤੁੰਗ ਵਾਲੀ।
ਅੱਛਾ, ਅੱਜ ਕਿਆ ਡੰਗਰ ਲੈ ਕੇ ਆਏ?
ਦੋ ਤਾਂ ਆ ਗਏ, 2 ਵਜੇ ਆਏ।
ਦੋ ਹੋਰ। ਤੇ ਆਹ ਝੋਟੀ ਕਿਹੜੀ ਲੈ, ਕੀ ਰੇਟ 'ਚ ਨਿਕਲਦੀ?
ਪਹਿਲਾਂ ਨਾ ਚਾਰ ਦਾ।
ਅੱਛਾ, ਤੋਰੇਗਾ? ਲੈ ਵੀ ਤੋਰ ਦੇ, ਤੋਰਾ ਤਾਰਾ ਕਰਾਉਣਾ ਚੈੱਕ ਇੱਕ। ਬਹੁਤ ਸੁਨੱਖੀ ਝੋਟੀ ਆ ਤੇ ਕੱਦ ਕਾਠ ਬੋਡੀ ਬਣਤਰ ਦੇਖ। ਆ ਲਓ, ਕਰੋ ਤੋਰਾ ਤਾਰਾ ਚੈੱਕ ਇੱਕ ਵਾਰੀ ਕਰਮਾਂ ਵਾਲੀ ਦਾ। ਤੇ ਪਹਿਲੀ ਉਮਰ 'ਚ ਹੀ ਨਾੜਾਂ ਬਣਨ ਲੱਗ ਗਈਆਂ ਤੇ ਦੁੱਧ ਵਾਲੀਆਂ ਝੋਟੀ ਦੇ ਲੇਵੇ ਤੇ। ਇਹ ਹਜੇ ਦੰਦਾਂ 'ਚ ਹੋਵੇ, ਪੁੱਛਦੇ ਆ ਕਹਿ ਦੰਦ ਹੈ। ਇਹ ਝੋਟੀ ਪਹਿਲਾਂ ਨਾ ਮੁੰਡਿਆ ਓਏ, ਚਾਰ ਦੰਦ ਹੈ।
ਚਾਰ ਦੰਦ।
ਬੱਚਾ ਇਹਦੇ ਮਗਰ ਕੀ ਹੈ?
ਕੱਟੀ ਆ, ਪੰਜਵਾਂ ਦਿਨ ਸੀ।
ਅੱਛਾ, ਤੇ ਦੁੱਧ ਕੈ ਲੀਟਰ ਹੁਣ?
ਹੁਣ ਕੱਚੀ ਹੁਣ 12 ਕਿਲੋ ਬੌਲੀ ਆ।
12 ਕਿਲੋ ਬੋਲੀ ਇਹਦੇ ਥੱਲੇ। ਅੱਛਾ, ਤੇ ਕਿੰਨੇ ਦੀ ਛੱਡੇਗਾ?
ਮੁੱਲ ਤਾਂ 1.70 ਆ, 1.5 ਲੱਖ ਦਾ।
1.5 ਲੱਖ ਦੀ ਦੇ ਦੇਗਾ? 1.70। ਅੱਛਾ, ਚੱਲ ਮੋਬਾਈਲ ਇਕੱਠਾ ਹੀ ਬੋਲਾਂਗੇ। ਤੇ ਇਹਦਾ ਆਹ ਤਾਜੀ ਸੂਈ ਹੈ, ਇਹ ਵੀ ਝੋਟੀ ਜ਼ਬਰਦਸਤ ਹੈ। ਇਹਦਾ ਵੀ ਚੰਗਾ ਆਰਡਰ ਉਡਰ ਬਣਾਇਆ ਹੋਇਆ ਹੈਗਾ ਕਰਮ ਵਾਲੀ ਦਾ। ਤੇ ਆ ਲਓ ਜੀ, ਕਰ ਲਓ ਇੱਕ ਵਾਰੀ ਆਰਡਰ ਚੈੱਕ। ਤੇ ਚੰਗੀ ਬੋਡੀ ਬਣਤਰ ਦੀ ਹੈ ਇਹ ਵੀ ਝੋਟੀ, ਇਹਦੀ ਵੀ ਡਿਟੇਲ ਪੁੱਛਾਂਗੇ। ਬੰਨ ਦੇ ਮਿੱਤਰਾ।
ਕੀ ਬੱਚਾ ਇਹਦੇ ਮਗਰ?
ਕੀ ਇਹਦੇ ਮਗਰ?
ਇਹਦੇ ਮਗਰ ਵੀ ਕੱਟੀ ਹੈ।
ਹਾਂ, ਸੀਮਾ ਦੇ ਨੇ।
ਇਹ ਕਿੰਨਾ ਦੁੱਧ ਕੱਢੂਗੀ?
ਹੁਣ 13 ਕਿਲੋ ਬੋਲੀ।
13 ਕਿਲੋ ਇਹਦੇ ਲੀਟਰ। ਅੱਛਾ, ਤੇ ਇਹ ਕਿੰਨੇ ਦੀ ਹੈ?
ਇਹਦਾ ਮੁੱਲ 180, 160 ਦੇ ਦਾਂਗੇ।
160 ਦੀ। Mobile number?
94 46 62।
ਇੱਕ ਵਾਰੀ ਫਿਰ ਬੋਲੀ।
94 ਸੀ 46 62 80।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲੈ। ਪਹਿਲੀ ਝੋਟੀ ਤਾਂ ਬਿਲਕੁਲ ਹੀ ਕਿਆ ਬਾਤ ਹੈਗੀ। ਆ ਲਓ।